ਬਿਜਲੀ ਬੋਰਡ ਦੀ ਇੱਕ ਬਹੁਤ ਵੱਡੀ ਜਿਹੜੀ ਅਣਗਹਿਲੀ ਆ, ਉਹ ਸਾਹਮਣੇ ਆਈ ਹੈ। ਪਿੰਡ ਕੱਦਗਿੱਲ ਦੇ ਵਿੱਚ ਨੈਸ਼ਨ ਨੈਸ਼ਨਲ ਹਾਈਵੇ ਐਨ ਐਚ ਚੁਰੰਜਾ ਦੇ ਥੋੜੀ ਕੁ ਦੂਰੀ ਤੇ ਇੱਕ ਬਿਜਲੀ ਦਾ ਜਿਹੜਾ ਖੰਭਾ ਉਹ ਡਿੱਗ ਜਾਂਦਾ ਏ। ਤਾਂ ਸ਼ਿਕਾਇਤਕਰਤਾ ਨੇ ਬਹੁਤ ਵਾਰ ਬਿਜਲੀ ਦੇ ਅਧਿਕਾਰੀਆਂ ਨੂੰ ਇਹ ਜਾਣਕਾਰੀ ਦਿੱਤੀ ਹੈ ਕਿ ਇੱਥੇ ਜਿਹੜਾ ਖੰਭਾ ਉਹ ਡਿੱਗ ਗਿਆ ਏ, ਕਦੇ ਵੀ ਕਿਸੇ ਵੀ ਟਾਈਮ ਤੇ ਹਾਦਸਾ ਜਿਹੜਾ ਏ ਵਾਪਰ ਸਕਦਾ ਏ, ਤਾਂ ਉਸ ਨੂੰ ਤੁਸੀਂ ਚੁੱਕ ਕੇ ਦੁਬਾਰਾ ਜਿਹੜਾ ਖੰਭਾ ਉਹਨੂੰ ਠੀਕ ਕਰ ਦਿਓ। ਇੱਥੋਂ ਤੱਕ ਕਿ ਸ਼ਿਕਾਇਤਕਰਤਾ ਨੇ ਕਿਹਾ ਕਿ ਚਲੋ ਹੁਣ ਤੇ ਬਰਸਾਤ ਹੋ ਰਹੀ ਏ ਤੇ ਬਰਸਾਤ ਹੋਣ ਦੇ ਕਾਰਨ ਜਿਹੜਾ ਝੋਨੇ ਦੀ ਜਿਹੜੀ ਫਸਲ ਲੱਗੀ ਹੋਈ ਆ ਉਹ ਤੇ ਚਲੋ ਠੀਕ ਹੈ, ਅਗਰ ਬਰਸਾਤ ਨਾ ਪੈਂਦੀ, ਬਿਜਲੀ ਨਾ ਆਉਂਦੀ ਤਾਂ ਮੇਰੀ ਜਿਹੜੀ ਫਸਲ ਸੀ ਉਹ ਵੀ ਖਰਾਬ ਹੋ ਸਕਦੀ ਏ। ਤਾਂ ਉਲਟਾ ਸ਼ਿਕਾਇਤਕਰਤਾ ਨੇ ਇੱਕ ਹੋਰ ਦੱਸਿਆ ਹੈ ਕਿ ਉਲਟਾ ਬਿਜਲੀ ਦੇ ਜਿਹੜੇ ਅਧਿਕਾਰੀ ਨੇ ਉਹ ਪੈਸਿਆਂ ਦੀ ਮੰਗ ਕਰਦੇ ਪਏ ਨੇ। ਆਓ ਆਪਾਂ ਸ਼ਿਕਾਇਤਕਰਤਾ ਦੇ ਨਾਲ ਗੱਲ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਹੈ, ਤੇ ਆਪਾਂ ਅਧਿਕਾਰੀਆਂ ਦੇ ਨਾਲ ਵੀ ਗੱਲ ਕਰਾਂਗੇ ਜਿ- ਜਿਨ੍ਹਾਂ ਨੇ ਪੈਸੇ ਦੀ ਮੰਗ ਕੀਤੀ ਹੈ, ਉਹਨਾਂ ਦਾ ਅ, ਕੀ ਕਹਿਣਾ। ਤੁਸੀਂ ਦੇਖਦੇ ਰਹੋ Gds news channel ਦੇ ਨਾਲ, ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕੀ ਨਾ ਭਾਜੀ ਆਪਣਾ?
ਮੇਰਾ ਨਾਂ ਜੀ ਸ਼ਰਨਜੀਤ ਸਿੰਘ ਆ, ਸਨ of Angrez Singh.
ਕਿਹੜਾ ਇਲਾਕਾ ਹੈ?
ਇਹ ਪਿੰਡ ਕੱਦਗਿੱਲ ਆ ਜੀ, ਜ਼ਿਲ੍ਹਾ ਤਰਨਤਾਰਨ।
ਤੇ ਕੀ ਸਾਰਾ ਮਾਮਲਾ ਹੈਗਾ ਜਿਹੜਾ ਤੇ ਜਿਹੜਾ ਖੰਭਾ ਡਿੱਗਾ, ਕੀ ਸਾਰਾ ਕਹਿਣਾ?
ਇਹ ਸਰ ਮਾਮਲਾ ਆ ਵੀ ਛੇ ਤਰੀਕ ਦੀ ਰਾਤ ਮਤਲਬ ਵੀ ਇਹ ਖੰਭਾ ਡਿੱਗ ਚੁੱਕਾ ਹੈ ਤੇ ਸੱਤ ਤਰੀਕ ਵਾਲੇ ਦਿਨ ਮੈਂ ਅਧਿਕਾਰੀਆਂ ਨੂੰ ਵੀਡੀਓ ਵਾਡੀਓ ਪਾ ਚੁੱਕਾ ਹਾਂ ਬਣਾ ਕੇ, ਤੇ ਮੌਕਾ ਸਕੱਤਰ ਸਿੰਘ ਜਿਹੜਾ ਇੱਥੋਂ ਦੀ ਡਿਊਟੀ ਇੰਚਾਰਜ, ਉਹਨੂੰ ਵੀ ਮੌਕਾ ਦਿਖਾ ਚੁੱਕਾ ਹਾਂ। ਤੇ ਅੱਠ ਤਰੀਕ, ਜਦੋਂ ਸੱਤ ਤਰੀਕ ਨੂੰ ਨਹੀਂ ਇਹਨਾਂ ਨੇ ਕੋਈ ਕਾਰਵਾਈ ਕੀਤੀ, ਤੇ ਫਿਰ ਅੱਠ ਤਰੀਕ ਨੂੰ ਮੈਂ ਤੇ ਲਿਖਤੀ ਦਰਖਾਸਤ ਐਸਡੀਓ ਨੂੰ ਪੇਸ਼ ਹੋ ਕੇ ਬਿਜਲੀ ਮਹਿਕਮੇ ਫੋਕਲ ਪੁਆਇੰਟ ਤਰਨਤਾਰਨ ਜਾ ਕੇ ਦਿੱਤੀ। ਕਹਿੰਦੇ ਵੀ ਹੋ ਜੂਗੀ ਕਾਰਵਾਈ, ਹੋ ਜੂਗੀ ਕਾਰਵਾਈ, ਪਰ ਹਜੇ ਤੱਕ ਦਿਨ ਬੀਤਦੇ ਜਾ ਰਹੇ, ਕੋਈ ਕੰਮ ਮਤਲਬ ਵੀ ਕੋਈ ਕਾਰਵਾਈ ਨਹੀਂ ਹੋਈ। ਗਿਆਰਾਂ ਇੱਕੀ ਦੀ ਫਸਲ ਮੇਰੀ ਲੱਗੀ ਸੱਤ ਸੱਤ ਤਰੀਕ ਦੀ, ਪਰ ਹੁਣ ਵੇਖੋ ਵੀ ਮੀਂਹ ਨਾ ਹੋਣ ਤੇ ਚਲੋ ਦੋ ਤਿੰਨ ਦਿਨ ਹੋ ਗਏ ਵੀ ਮੀਂਹ ਨਾ, ਠੀਕ ਆ, ਪਾਣੀ ਹੈਗਾ ਵਾ, ਤੇ ਮੋਟਰ ਦਾ ਕਨੈਕਸ਼ਨ ਏ ਆਰ ਸੀ ਅਠਾਹਠ ਬੰਦ ਪਿਆ ਵਾ, ਤੇ ਇਹਦੇ ਨਾਲ ਹੁਣ ਗਾਂਹ ਪਾਣੀ ਦੇ ਪ੍ਰਬੰਧ ਕਿੱਦਾਂ ਕਰਨਾ? ਇਹ ਕਨੈਕਸ਼ਨ ਨੂੰ ਚਾਲੂ ਕੀਤਾ ਜਾਵੇ, ਮੋ- ਪੋਲ ਆ ਜਿਹੜਾ ਉਹ ਖੜਾ ਕੀਤਾ ਜਾਵੇ। ਤੇ ਆ ਜਿਹੜਾ ਜਾਨੀ ਮਾਨੀ ਨੁਕਸਾਨ ਆ, ਜਿਹੜਾ ਰਸਤਾ ਵਗਦਾ ਵਾ, ਮੰਨ ਲਓ ਕੋਈ ਡੰਗਰ ਵੱਛਾ ਕੋਈ ਵੀ ਇਸ ਚੀਜ਼ ਨਾਲ ਤਾਰਾਂ ਨਾਲ ਲੱਗ ਕੇ ਮਰ ਸਕਦਾ, ਇਨਸਾਨ ਦੀ ਮੌਤ ਹੋ ਸਕਦੀ, ਕੁਝ ਵੀ ਹੋ ਸਕਦਾ ਵਾ। ਇਹਦੀ ਇਹ ਸਪਲਾਈ ਨੂੰ ਇਹਦਾ ਕੀਤਾ ਜਾਵੇ, ਇਹਦਾ ਹੱਲ ਕੀਤਾ ਜਾਵੇ, ਚਾਲੂ ਕੀਤਾ ਜਾਵੇ। ਤੇ ਜੇ ਇਹਦਾ ਕੋਈ ਜਾਨੀ ਮਾਨੀ ਨੁਕਸਾਨ ਹੁੰਦਾ ਵਾ ਤੇ ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ, ਜੇਈ ਸਾਹਿਬ ਹੋਣਗੇ, ਐਸਡੀਓ ਸਾਹਿਬ ਹੋਣਗੇ, ਤੇ ਐਕਸੀਅਨ ਸਾਹਿਬ ਨੂੰ ਵੀ ਤੇ ਗ- ਗਨਮੈਨ ਨੂੰ ਵੀ ਮੈਂ ਦੱਸ ਚੁੱਕਾ, ਉਹ ਵੀ ਉੱਥੇ ਮੌਕੇ ਤੇ ਮੌਜੂਦ ਸੀ ਅੱਠ ਤਰੀਕ ਵਾਲੇ ਦਿਨ। ਇਹ ਉਹ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਇਹਨਾਂ ਦਾ।
ਅਧਿਕਾਰੀ ਕੋਈ ਇੱਥੇ ਵੇਖਣ ਆਏ, ਮੌਕਾ ਵੇਖਣ ਆਏ?
ਇਹ ਇੱਥੇ ਇੱਥੇ ਸਰ ਜਿਹਦੀ ਸਾਡੇ ਪਿੰਡ ਕਾਦੀਗਲ ਸਕੱਤਰ ਸਿੰਘ ਦੀ ਡਿਊਟੀ ਲੱਗੀ ਆ ਨਾ, ਉਹਨੇ ਮੌਕਾ ਵੇਖਿਆ ਮੌਕੇ ਤੇ, ਉਹਦੀ ਵੀਡੀਓ ਵੀ ਮੇਰੇ ਕੋਲ ਪਈਆਂ, ਰਿਕਾਰਡਿੰਗਾਂ ਵੀ ਪਈਆਂ, ਜੇਈ ਸਾਹਿਬ ਦੀਆਂ ਰਿਕਾਰਡਿੰਗਾਂ ਵੀ ਮੇਰੇ ਕੋਲ ਪਈਆਂ, ਜਿਹੜੇ ਜੋ ਗੱਲ ਹੋ ਰਹੀ ਉਹਨਾਂ ਨੂੰ ਵੀਡੀਓ WhatsApp ਮੈਂ ਕੀਤੀਆਂ ਹੋਈਆਂ ਵਾ।
ਕੀ ਕਹਿੰਦੇ ਆ?
ਪਰ ਉਹ ਸਰ ਪੈਸੇ ਦੀ ਡਿਮਾਂਡ ਵੀ ਪੈਸੇ ਦਿਓ ਤੇ ਅਸੀਂ ਤੁਹਾਡਾ ਕੰਮ ਕਰਾ ਦਿੰਦੇ ਆ। ਸਾਡੀਆਂ ਬਾਹਾਂ ਖੜੀਆਂ, ਕਹਿੰਦੇ ਸਾਡੇ ਉਹ ਸਕੱਤਰ ਸਿੰਘ ਜਿਹੜਾ ਵਾ ਇੱਥੋਂ ਦਾ ਇੰਚਾਰਜ ਆ, ਉਹ ਕਹਿੰਦਾ ਮੇਰੇ ਤੋਂ ਤੇ ਪੋਲ ਤੇ ਹੀ ਨਹੀਂ ਚੜਿਆ ਜਾਂਦਾ, ਮੇਰੇ ਤੋਂ ਤੇ ਕੰਮ ਹੀ ਨਹੀਂ ਕੋਈ ਹੁੰਦਾ, ਤੇ ਉਹਨੇ ਤੇ ਆਪਣਾ ਜਵਾਬ ਦਿੱਤਾ ਵਾ। ਤੇ ਜਿਹੜਾ ਜਈ ਸਾਹਿਬ ਆ, ਉਹ ਕਹਿੰਦਾ ਵੀ ਪੈਸੇ ਦਿਓ ਤੇ ਤੁਹਾਡਾ ਕੰਮ ਕਰਾ ਦਿੰਨੇ ਆ।
ਕੀ ਮੰਨਦੇ ਜੋ ਕਿ ਇਹ ਬਿਜਲੀ ਬੋਰਡ ਦੀ ਸਭ ਤੋਂ ਵੱਡੀ ਅਣਗਹਿਲੀ ਹੈ?
ਮੈਂ ਕਹਿੰਦਾ ਸਰ, ਇੰਨੀ ਨਲਾਇਕੀ ਆ ਨਾ, ਪਰ ਇੰਨਾ ਜ਼ਿਆਦਾ ਮਤਲਬ ਵੀ ਇਹਨਾਂ ਦਾ ਮਾੜਾ ਕੰਮ ਆ ਨਾ ਵੀ ਤਿੰਨ ਦਿਨ ਹੋ ਗਏ ਕਾਰਵਾਈ ਨਹੀਂ ਕੋਈ ਪਾਉਣ ਡਿਆ। ਇਹਨਾਂ ਨੂੰ ਕੋਈ ਜਾਨ ਦਾ ਕਿਸੇ ਦਾ ਫਿਕਰ ਨਹੀਂ ਹੈਗਾ ਵੀ ਕੋਈ ਮਰ ਜੇ ਰਹਿ ਜੇ, ਇਹਨਾਂ ਨੂੰ ਕੋਈ ਨਹੀਂ ਆ ਵੀ ਆਣ ਕੇ ਅਸੀਂ ਖੜੀਆਂ ਕਰ ਦਈਏ, ਪੋਲ ਹੀ ਪਰਾ ਕਰ ਪਰੇ ਕਰ ਦਈਏ, ਤਾਰਾਂ ਹੀ ਪਰੇ ਕਰ ਦਈਏ।
ਹੂੰ, ਕੀ ਮੰਗ ਕਰਦੇ ਜੀ?
ਅਸੀਂ ਮੰਗ ਇਹੋ ਹੀ ਕਰਦੇ ਹਾਂ ਵੀ ਜੋ ਵੀ ਆ ਸਾਰਾ ਕੁਝ ਆ, ਇਹਦਾ ਜਾਨੀ ਮਾਨੀ ਨੁਕਸਾਨ ਹੋਣ ਤੋਂ ਬਚਾਇਆ ਜਾਵੇ, ਇਹਨੂੰ ਖੜਾ ਕੀਤਾ ਜਾਵੇ। ਏ ਆਰ ਸੀ ਅਠਾਹਠ ਕਨੈਕਸ਼ਨ ਆ ਜੋ ਅੰਗਰੇਜ਼ ਸਿੰਘ ਦੇ ਨਾਂ ਤੇ ਆ, ਇਹਨੂੰ ਚਾਲੂ ਕੀਤਾ ਜਾਵੇ ਤੇ ਜਿਹੜੀ ਗਿਆਰਾਂ ਇੱਕੀ ਦੀ ਫਸਲ ਆਈ ਆ ਸੱਤ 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 ਤਰੀਕ ਵਾਲੇ ਦਿਨ, ਇਹਦਾ ਵੀ ਨਾ ਨੁਕਸਾਨ ਹੋਵੇ, ਇਹ ਵੀ ਬਚ ਜੇ, ਇਹ ਸਾਰਾ ਕੁਝ ਬਚਾਅ ਹੋ ਜੇ ਸਾਰੀਆਂ ਚੀਜ਼ਾਂ ਦਾ। ਹਾਂਜੀ।
ਬਾਬਾ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਨਰਵੈਲ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਬਾਬਾ ਜੀ?
ਇਹ ਵੀਰ ਜੀ, ਇਹ ਜਿਹੜਾ ਬਿਜਲੀ ਦਾ ਇਹਨਾਂ ਦਾ ਹੋਇਆ ਵਾ, ਬੜਾ ਡਿੱਗਾ ਵਾ, ਇਹਦੇ ਨਾਲ ਕੋਈ ਜਾਨੀ ਮਾਨੀ ਨੁਕਸਾਨ ਹੋ ਸਕਦਾ। ਇੱਕ ਇਥੋਂ ਸਾਡੇ ਨਾਲ ਦੋ ਰੋਡ ਵਾ ਲੱਗਦੇ ਆ, ਵਿੱਚੋਂ ਦੀ ਲਾਂਘਾ ਵਾ, ਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਲਦੀ ਜਲਦੀ ਇਹਦੀ ਅ, ਕੋਈ ਬਣਦੀ ਕਾਰਵਾਈ ਕਰਕੇ ਤੇ ਵਲਾ ਖੜਾ ਕੀਤਾ ਜਾਵੇ। ਜਿਹੜੀਆਂ ਤਾਰਾਂ ਵਾ, ਇਹਨਾਂ ਨੂੰ ਸਹੀ ਕੀਤਾ ਜਾਵੇ ਤਾਂ ਕਿ ਕੋਈ ਕਰੰਟ ਨਾ ਲੱਗ ਸਕੇ, ਜਾਨੀ ਮਾਨੀ ਨੁਕਸਾਨ ਜਿਹੜਾ ਉਹਦਾ ਬਚਾਅ ਹੋ ਸਕੇ। ਕੋਈ ਡੰਗਰ ਵੱਛਾ ਵੀ ਲੱਗ ਸਕਦਾ ਵਾ, ਕੋਈ ਆਉਂਦਾ ਜਾਂਦਾ ਰਾਹਗੀਰ ਦਾ ਵੀ ਹੱਥ ਲੱਗ ਸਕਦਾ ਵਾ, ਤਾਰਾਂ 'ਚ ਕਰੰਟ ਚਾਲੂ ਆ। ਕਿਰਪਾ ਕਰਕੇ ਇਹਨੂੰ ਚਾਲੂ ਕੀਤਾ ਜਾਵੇ। ਸਾਡੀ ਇਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਜਲਦੀ ਤੋਂ ਜਲਦੀ ਇਹਨੂੰ ਚਾਲੂ ਕਰਕੇ ਕਨੈਕਸ਼ਨ ਤੇ ਇਹਦੀ ਮੋਟਰ ਵੀ ਚਾਲੂ ਕੀਤੀ ਜਾਵੇ ਤੇ ਤਾਰਾਂ ਦਾ ਵੀ ਕੋਈ ਜਿਹੜਾ ਹੱਲ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਇੱਕ ਕਿਸਾਨ ਸ਼ਰਜੀਤ ਸਿੰਘ son of Angrez Singh ਕਬਜ਼ੇ ਨੇ ਸ਼ਿਕਾਇਤ ਕੀਤੀ ਹੈ ਵੀ ਸਾਡੇ ਜਿਹੜਾ ਬੜਾ ਡਿੱਗਾ ਪਿਆ ਵਾ ਛੇ ਤਰੀਕ ਦਾ, ਅਜੇ ਤੱਕ ਉਹ ਸ- ਪ੍ਰਸ਼ਾਸਨ ਚੁੱਕਿਆ ਨਹੀਂ ਗਿਆ।
ਹੂੰ।
ਤੁਹਾਡਾ ਕੀ ਕਹਿਣਾ ਜੀ?
ਸਾਡੇ ਵੱਲੋਂ ਜੇਈ ਸਾਹਿਬ ਨਾਲ ਗੱਲ ਹੋਈ ਆ। ਜੇਈ ਸਾਹਿਬ ਨੇ ਕਹਿੰਦੇ ਉਹਦੀ ਐਲ ਟੀ ਦੀਆਂ ਜਿਹੜੇ ਜੰਪਰ ਲਵਾਤੇ ਨੇ, ਲਾਈਨ ਨੂੰ ਡੈੱਡ ਕਰਤਾ ਆ ਤੇ ਜਦੋਂ ਵੀ ਸੰਦ ਦਾ ਅਰੇਂਜ ਹੁੰਦਾ ਤੇ ਆਪਾਂ ਚੁਕਾ ਚੁਕਾ ਦਿੰਦੇ, ਜੇਈ ਸਾਹਿਬ ਵੱਲੋਂ ਬਿਆਨ।
ਜਿਹੜਾ ਸਰ ਉਹਨਾਂ ਨੂੰ ਪੈਸਿਆਂ ਦੀ ਇੱਕ ਮੰਗ ਕਰਨ ਦੀ ਇੱਕ।
ਉਹ ਜੇਈ ਸਾਹਿਬ ਨਾਲ ਇੱਕ ਵਾਰੀ ਅ, ਪੁੱਛ ਲੈਂਦੇ ਆ, ਜਵਾਬ ਤਲਬੀ ਲੈ ਲੈਂਦੇ ਆ ਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਕਿਸ ਤਰ੍ਹਾਂ ਹੈਗਾ।
ਇਹ ਤਾਂ ਛੇ ਤਰੀਕ ਦਾ ਡਿੱਗਾ ਪਿਆ, ਹਾਲੇ ਤੱਕ ਸੁਣਵਾਈ ਨਹੀਂ ਕੀਤੀ ਗਈ ਜੀ। ਜਿਸ ਤਰ੍ਹਾਂ ਜੇ ਹੁਣ ਤਾਂ ਚਲੋ ਬਰਸਾਤ ਹੋ ਰਹੀ ਹੈ, ਜੇ ਬਰਸਾਤ ਨਾ ਹੋਈ ਹੁੰਦੀ ਤੇ ਫਿਰ ਜਿਹੜਾ ਉਹਦੀ ਕਿਸਾਨ ਦੀ ਜਿਹੜੀ ਫਸਲਾਂ ਵੀ ਨੁਕਸਾਨ ਜਾ ਸਕਦੀਆਂ, ਉਹਦੀ ਭਰਪਾਈ ਉਹ।
ਹੂੰ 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 ਕੋਈ ਨਹੀਂ, ਮੈਂ ਆਪਾਂ ਉੱਚ ਅਧਿਕਾਰੀਆਂ ਨਾਲ ਗੱਲ ਕਰਕੇ ਜੋ ਵੀ ਹੋਏਗਾ ਮਸਲਾ ਹੱਲ ਕਰ ਦਾਂਗੇ।
ਸਰ, ਲਾਈਨ ਡੈੱਡ ਹੋਣ ਦੇ ਬਾਵਜੂਦ ਵੀ ਕਹਿੰਦੇ ਉਹਦੇ ਵਿੱਚ ਕਰੰਟ ਆਉਂਦਾ, ਜੇ ਕੱਲ੍ਹ ਨੂੰ ਕੋਈ ਹਾਦਸਾ ਵਾਪਰ ਜਾਂਦਾ ਤੇ ਕੌਣ ਜ਼ਿੰਮੇਵਾਰ?
ਇਹ ਤਾਂ ਫਿਰ ਆਪਣੇ ਮਹਿਕਮੇ ਜ਼ਿੰਮੇਵਾਰ ਹੋਏਗਾ। ਠੀਕ, ਫਿਲਹਾਲ ਤਾਂ ਆਪਾਂ ਸੰਦ ਦਾ ਅਰੇਂਜ ਕਰ ਰਹੇ ਹਾਂ ਕਿਉਂਕਿ ਮਹਿਕਮੇ ਤੋਂ ਕ੍ਰੇਨ ਤੇ ਹੈ ਨਹੀਂ, ਪ੍ਰਾਈਵੇਟ ਕਰਨੀ ਪੈਂਦੀ ਹੈ ਤੇ ਠੇਕੇਦਾਰ ਕੋਲ ਅ, ਕੰਮ ਇਲਾਕਾ ਜ਼ਿਆਦਾ ਆ ਤੇ ਠੇਕੇਦਾਰ ਵੱਲੋਂ ਕੰਮ ਕੀਤਾ, ਠੇਕੇਦਾਰ ਨੂੰ ਕਹਿ ਦਿੰਦੇ ਆ ਕਿ ਆਪ ਉੱਥੇ ਜਾ ਕੇ ਜਲਦੀ ਜਲਦੀ ਹੱਲ ਕਰਿਆ ਜਾਵੇ।
ਠੀਕ ਹੈ।